ਟੈਨਸ਼ਨ ਨਾ ਮੰਨੀ ਝੋਟਿਆ।
ਲੜਦੇ ਰਵਾਂਗੇ ਲੋਕਾਂ ਲਈ, ਅਸੀਂ ਵੀ ਲੜਾਂਗੇ ਬਾਹਰ।
ਬਾਈ ਕੀ ਕਹਿਣਾ ਚਾਹੋਗੇ ਜੀ?
ਬਾਹਰ ਆ ਕੇ ਮਾੜਾ ਗੱਲ।
ਚਲੋ ਚਲੋ, ਆ ਜਾਓ।
ਬਾਹਰ ਵੀ।
ਆ ਜਾ, ਆ ਜਾ।
ਐਵੇਂ ਲੜਦੇ ਰਵਾਂਗੇ ਲੋਕਾਂ ਲਈ, ਐਵੇਂ ਲੋਕਾਂ ਲਈ ਲੜਦੇ ਰਵਾਂਗੇ ਕਦੇ ਵੀ ਸਮਾਜ ਲਈ, ਜੋ ਵੀ ਸਮਾਜ ਦੇ ਸਮਾਜ ਦੇ ਖਾਤਰ ਲੜਦੇ ਰਵਾਂਗੇ।
ਤੁਹਾਡੇ ਤੇ ਆਰੋਪ ਲੱਗੇ, ਤੁਸੀਂ 10,000 ਰੁਪਇਆ ਮੰਗਿਆ।
10,000 ਰੁਪਏ ਖਾਤਰ ਵੀ ਮੈਂ ਲੱਖਾਂ ਰੁਪਏ ਖਾਤਰ ਨਹੀਂ ਵਿਕ ਸਕਦਾ।
ਇਹ ਨਹੀਂ ਵਿਕਦਾ ਉਹ 10,000 ਨਹੀਂ ਵਿਕਦਾ ਹੈ।
ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜ ਸੌ। ਕਰੋੜਾਂ ਰੁਪਏ ਖਾਤਰ ਨਹੀਂ।
ਜੇਲ੍ਹ ਭੇਜ ਰਹੇ ਆ ਤੁਹਾਨੂੰ।
ਤਾਂ ਬੜੀਆਂ ਛੋਟੀਆਂ ਗੱਲਾਂ ਨੇ।
ਕਿੱਥੇ ਲੈ ਕੇ ਜਾ ਰਹੇ ਹੋ?
ਜੇਲ੍ਹਾਂ, ਥਾਣੇ ਯਾਰ, ਜਿੰਨੇ ਮਰਜ਼ੀ ਜੋ ਮਰਜ਼ੀ ਦਬਾ ਲੈਣ, ਦਬਣ ਦਬਣ ਵਾਲਾ ਨਹੀਂ। ਭਾਨਾ ਸਿੱਧੂ ਕਦੇ ਨਹੀਂ ਦਬੂਗਾ, ਇਹ ਗੱਲ ਯਾਦ ਰੱਖਿਓ, ਕਦੇ ਵੀ ਨਹੀਂ ਦਬੂ। ਬਹੁਤ ਧੱਕਾ ਹੋ ਰਿਹਾ ਨਿਆਇ। ਮੈਂ 10 ਕਰੋੜ ਰੁਪਏ ਖਾਤਰ ਨਹੀਂ ਵਿਕ ਸਕਦਾ।
ਕਿੱਥੇ ਲੈ ਕੇ ਜਾ ਰਹੇ ਆ? ਕਿੱਥੇ ਲੈ ਕੇ ਜਾ ਰਹੇ ਆ?
ਨਹੀਂ ਵਿਕਦਾ ਲੋਕੋ ਹੈ, ਇਹ ਨਹੀਂ ਵਿਕਦਾ।
ਭਾਜੀ, ਕਿੱਥੇ ਲੈ ਕੇ ਜਾ ਰਹੇ ਹੋ ਤੁਹਾਨੂੰ? ਜੇਲ੍ਹ ਲੈ ਕੇ ਜਾ ਰਹੇ ਹੋ? ਭਾਜੀ, ਜੇਲ੍ਹ ਲੈ ਕੇ ਜਾ ਰਹੇ ਹੋ? ਕਿੰਨੇ ਕਿੰਨੇ ਟਾਈਮ ਲਈ ਜੇਲ੍ਹ?
ਟੈਨਸ਼ਨ ਨਾ ਮੰਨੀ ਝੋਟਿਆ।
ਲੜਦੇ ਰਵਾਂਗੇ ਲੋਕਾਂ ਲਈ, ਅਸੀਂ ਵੀ ਲੜਾਂਗੇ ਬਾਹਰ।
ਠੀਕ ਹੈ ਜੀ।
ਬਾਈ ਕੀ ਕਹਿਣਾ ਚਾਹੋਗੇ ਜੀ?
ਦੋਸਤੋ, ਭਾਨਾਂ ਸਿੱਧੂ ਦਾ ਰਿਮਾਂਡ ਖਤਮ ਹੋਣ ਤੋਂ ਬਾਅਦ ਅੱਜ ਪਹਿਲਾਂ ਉਹਨਾਂ ਦਾ ਮੈਡੀਕਲ ਕਰਵਾਇਆ ਗਿਆ, ਜਿਸ ਤੋਂ ਬਾਅਦ ਉਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਕਿ ਪੁਲਿਸ ਦੇ ਸਾਹਮਣੇ ਹੀ ਭਾਨਾਂ ਸਿੱਧੂ ਨੇ ਐਲਾਨ ਕਰ ਦਿੱਤਾ ਕਿ ਲੋਕਾਂ ਦੇ ਲਈ ਇਸੇ ਤਰ੍ਹਾਂ ਹੀ ਲੜਦਾ ਰਹੇਗਾ ਅਤੇ ਭਾਨਾਂ ਸਿੱਧੂ ਤਾਂ ਕਰੋੜਾਂ ਦੇ ਵਿੱਚ ਵੀ ਵਿਕਣ ਵਾਲਾ ਨਹੀਂ ਹੈ, ਫਿਰ ਉਹ 10,000 ਦਾ ਇਲਜ਼ਾਮ ਤਾਂ ਬਹੁਤ ਝੂਠੀ ਗੱਲ ਹੈ। ਸੋ ਤੁਹਾਡਾ ਕੀ ਕਹਿਣਾ ਇਸ ਬਾਰੇ ਜਰੂਰ ਕਮੈਂਟ ਕਰਨਾ। ਆਓ ਤੁਹਾਡੇ ਸਾਹਮਣੇ ਰੱਖਦੇ ਹਾਂ ਭਾਨਾਂ ਸਿੱਧੂ ਦੀ ਪੂਰੀ ਵੀਡੀਓ।
ਟੈਨਸ਼ਨ ਨਾ ਮੰਨੀ ਝੋਟਿਆ।
ਲੜਦੇ ਰਵਾਂਗੇ ਲੋਕਾਂ ਲਈ, ਅਸੀਂ ਵੀ ਲੜਾਂਗੇ ਬਾਹਰ।
ਬਾਈ ਕੀ ਕਹਿਣਾ ਚਾਹੋਗੇ ਜੀ?
ਬਾਹਰ ਆ ਕੇ ਮਾੜਾ ਗੱਲ।
ਚਲੋ ਚਲੋ, ਆ ਜਾਓ।
ਬਾਹਰ ਵੀ।
ਆ ਜਾ, ਆ ਜਾ।
ਐਵੇਂ ਲੜਦੇ ਰਵਾਂਗੇ ਲੋਕਾਂ ਲਈ, ਐਵੇਂ ਲੋਕਾਂ ਲਈ ਲੜਦੇ ਰਵਾਂਗੇ ਕਦੇ ਵੀ ਸਮਾਜ ਲਈ, ਜੋ ਵੀ ਸਮਾਜ ਦੇ ਸਮਾਜ ਦੇ 10,000 ਰੁਪਏ ਖਾਤਰ ਵੀ ਮੈਂ ਲੱਖਾਂ ਰੁਪਏ ਖਾਤਰ ਨਹੀਂ ਵਿਕ ਸਕਦਾ।
ਤੁਹਾਡੇ ਤੇ ਆਰੋਪ ਲੱਗੇ, ਤੁਸੀਂ 10,000 ਰੁਪਇਆ ਮੰਗਿਆ।
ਇਹ ਨਹੀਂ ਵਿਕਦਾ ਉਹ 10,000 ਨਹੀਂ ਵਿਕਦਾ ਹੈ।
ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜ ਸੌ। ਕਰੋੜਾਂ ਰੁਪਏ ਖਾਤਰ ਨਹੀਂ।
ਜੇਲ੍ਹ ਭੇਜ ਰਹੇ ਆ ਤੁਹਾਨੂੰ।
ਤਾਂ ਬੜੀਆਂ ਛੋਟੀਆਂ ਗੱਲਾਂ ਨੇ।
ਕਿੱਥੇ ਲੈ ਕੇ ਜਾ ਰਹੇ ਹੋ?
ਜੇਲ੍ਹਾਂ, ਥਾਣੇ ਯਾਰ, ਜਿੰਨੇ ਮਰਜ਼ੀ ਜੋ ਮਰਜ਼ੀ ਦਬਾ ਲੈਣ, ਦਬਣ ਦਬਣ ਵਾਲਾ ਨਹੀਂ। ਭਾਨਾ ਸਿੱਧੂ ਕਦੇ ਨਹੀਂ ਦਬੂਗਾ, ਇਹ ਗੱਲ ਯਾਦ ਰੱਖਿਓ, ਕਦੇ ਵੀ ਨਹੀਂ ਦਬੂ। ਬਹੁਤ ਧੱਕਾ ਹੋ ਰਿਹਾ ਨਿਆਇ। ਮੈਂ 10 ਕਰੋੜ ਰੁਪਏ ਖਾਤਰ ਨਹੀਂ ਵਿਕ ਸਕਦਾ।
ਕਿੱਥੇ ਲੈ ਕੇ ਜਾ ਰਹੇ ਆ? ਕਿੱਥੇ ਲੈ ਕੇ ਜਾ ਰਹੇ ਆ?
ਨਹੀਂ ਵਿਕਦਾ ਲੋਕੋ ਹੈ, ਇਹ ਨਹੀਂ ਵਿਕਦਾ।
ਭਾਜੀ, ਕਿੱਥੇ ਲੈ ਕੇ ਜਾ ਰਹੇ ਹੋ ਤੁਹਾਨੂੰ?
ਜੇਲ੍ਹ ਲੈ ਕੇ ਜਾ ਰਹੇ ਹੋ ਭਾਜੀ? ਜੇਲ੍ਹ ਲੈ ਕੇ ਜਾ ਰਹੇ ਹੋ? ਕਿੰਨੇ ਕਿੰਨੇ ਟਾਈਮ ਲਈ ਜੇਲ੍ਹ?
ਟੈਨਸ਼ਨ ਨਾ ਮੰਨੀ ਝੋਟਿਆ।
ਲੜਦੇ ਰਵਾਂਗੇ ਲੋਕਾਂ ਲਈ, ਅਸੀਂ ਵੀ ਲੜਾਂਗੇ ਬਾਹਰ।
ਠੀਕ ਹੈ ਜੀ।
ਬਾਈ, ਕੀ ਕਹਿਣਾ ਚਾਹੋਗੇ ਜੀ? ਟੈਨਸ਼ਨ ਨਾ ਮੰਨੀ ਝੋਟਿਆ।
ਲੜਦੇ ਰਵਾਂਗੇ ਲੋਕਾਂ ਲਈ, ਅਸੀਂ ਵੀ ਲੜਾਂਗੇ ਬਾਹਰ।
ਠੀਕ ਹੈ ਜੀ।
ਬਾਈ, ਕੀ ਕਹਿਣਾ ਚਾਹੋਗੇ ਜੀ?
ਬਾਹਰ ਅੱਗੇ ਮੜਾ ਗੱਲ।
ਚਲੋ ਚਲੋ, ਆ ਜਾਓ।
ਬਾਹਰ ਵੀ।
ਆ ਜਾ, ਆ ਜਾ।
ਐਵੇਂ ਲੜਦੇ ਰਵਾਂਗੇ ਲੋਕਾਂ ਲਈ, ਕਹਿੰਦੇ ਲੋਕਾਂ ਲਈ ਲੜਦੇ ਰਵਾਂਗੇ ਕਦੇ ਵੀ, ਸਮਾਜ ਲਈ, ਜੋ ਵੀ ਸਮਾਜ ਦੇ।
ਤੁਹਾਡੇ ਤੇ ਆਰੋਪ ਲੱਗੇ, 10,000 ਰੁਪਇਆ ਮੰਗਿਆ।
ਸਮਾਜ ਦੇ 10,000 ਰੁਪਏ ਖਾਤਰ ਵੀ ਮੈਂ ਲੱਖਾਂ ਰੁਪਏ ਖਾਤਰ ਨਹੀਂ ਮਿਲ ਸਕਦਾ।
ਇਹ ਨਹੀਂ ਵਿਕਦਾ ਝੋਟਾ।
ਸਾਹਿਬ ਦੀ ਮਹਾਰਾਜ ਸੌ।
ਉਹ 10,000 ਨਹੀਂ ਵਿਕਦਾ ਹੈ।
ਕਰੋੜਾਂ ਰੁਪਏ ਖਾਤਰ ਨਹੀਂ।
ਜੇਲ੍ਹ ਭੇਜ ਰਹੇ ਆ ਤੁਹਾਨੂੰ।
ਤਾਂ ਬੜੀਆਂ ਛੋਟੀਆਂ ਗੱਲਾਂ ਨੇ।
ਕਿੱਥੇ ਲੈ ਕੇ ਜਾ ਰਹੇ ਹੋ?
ਜੇਲ੍ਹਾਂ, ਥਾਣੇ ਯਾਰ, ਜਿੰਨੇ ਮਰਜ਼ੀ ਜੋ ਮਰਜ਼ੀ ਦਬਾ ਲੈਣ, ਦਬਣ ਦਬਣ ਵਾਲਾ ਨਹੀਂ। ਭਾਨਾ ਸਿੱਧੂ ਕਦੇ ਨਹੀਂ ਦਬੂਗਾ, ਇਹ ਗੱਲ ਯਾਦ ਰੱਖੋ, ਕਦੇ ਵੀ ਨਹੀਂ ਦਬੂ। ਬਹੁਤ ਧੱਕਾ ਹੋ ਰਿਹਾ ਨਿਆਂ। ਮੈਂ 10 ਕਰੋੜ ਰੁਪਏ ਖਾਤਰ ਨਹੀਂ ਵਿਕ ਸਕਦਾ।
ਕਿੱਥੇ ਲੈ ਕੇ ਜਾ ਰਹੇ ਆ? ਕਿੱਥੇ ਲੈ ਕੇ ਜਾ ਰਹੇ ਆ?
ਨਹੀਂ ਵਿਕਦਾ ਲੋਕੋ ਹੈ, ਇਹ ਨਹੀਂ ਵਿਕਦਾ।
ਭਾਜੀ, ਕਿੱਥੇ ਲੈ ਕੇ ਜਾ ਰਹੇ ਹੋ ਤੁਹਾਨੂੰ? ਜੇਲ੍ਹ ਲੈ ਕੇ ਜਾ ਰਹੇ ਹੋ ਭਾਜੀ? ਜੇਲ੍ਹ ਲੈ ਕੇ ਜਾ ਰਹੇ ਹੋ? ਕਿੰਨੇ ਕਿੰਨੇ ਟਾਈਮ ਲਈ ਜੇਲ੍ਹ?
ਟੈਨਸ਼ਨ ਨਾ ਮੰਨੀ ਝੋਟਿਆ।
ਲੜਦੇ ਰਵਾਂਗੇ ਲੋਕਾਂ ਲਈ, ਅਸੀਂ ਵੀ ਲੜਾਂਗੇ ਬਾਹਰ।
ਠੀਕ ਹੈ ਜੀ।
ਬਾਈ, ਕੀ ਕਹਿਣਾ ਚਾਹੋਗੇ ਜੀ?
ਖੋਲਣਾ ਪੜਦਾ।
ਟੈਨਸ਼ਨ ਨਾ ਮੰਨੀ ਝੋਟਿਆ।
ਲੜਦੇ ਰਵਾਂਗੇ ਲੋਕਾਂ ਲਈ, ਅਸੀਂ ਵੀ ਲੜਾਂਗੇ ਬਾਹਰ।
ਠੀਕ ਹੈ ਜੀ।
ਬਾਈ, ਕੀ ਕਹਿਣਾ ਚਾਹੋਗੇ ਜੀ?
ਕੋਈ ਨਹੀਂ, ਕੋਈ ਨਹੀਂ।
ਬਾਹਰ ਅੱਗੇ ਮੜਾ ਗੱਲ।
ਚਲੋ ਚਲੋ, ਆ ਜਾਓ।
ਬਾਹਰ ਵੀ।
ਆ ਜਾ, ਆ ਜਾ।
ਐਵੇਂ ਲੜਦੇ ਰਵਾਂਗੇ ਲੋਕਾਂ ਲਈ।
ਲੋਕਾਂ ਲਈ ਲੜਦੇ ਰਵਾਂਗੇ ਕਦੇ ਵੀ, ਸਮਾਜ ਲਈ, ਜੋ ਵੀ ਸਮਾਜ ਦੇ
ਤੁਹਾਡੇ ਤੇ ਆਰੋਪ ਲੱਗੇ, ਤੁਸੀਂ 10,000 ਰੁਪਇਆ ਮੰਗਿਆ।
10,000 ਰੁਪਏ ਖਾਤਰ ਵੀ ਮੈਂ ਲੱਖਾਂ ਰੁਪਏ ਖਾਤਰ ਨਹੀਂ ਮਿਲ ਸਕਦਾ।
ਇਹ ਨਹੀਂ ਵਿਕਦਾ ਝੋਟਾ।
ਸਾਹਿਬ ਦੀ ਮਹਾਰਾਜ ਸੌ।
ਉਹ 10,000 ਨਹੀਂ ਵਿਕਦਾ ਹੈ।
ਕਰੋੜਾਂ ਰੁਪਏ ਖਾਤਰ ਨਹੀਂ।
ਜੇਲ੍ਹ ਭੇਜ ਰਹੇ ਆ ਤੁਹਾਨੂੰ।
ਤਾਂ ਬੜੀਆਂ ਛੋਟੀਆਂ ਗੱਲਾਂ ਨੇ।
ਕਿੱਥੇ ਲੈ ਕੇ ਜਾ ਰਹੇ ਹੋ?
ਜੇਲ੍ਹਾਂ, ਥਾਣੇ ਯਾਰ, ਜਿੰਨੇ ਮਰਜ਼ੀ ਜੋ ਮਰਜ਼ੀ ਦਬਾ ਲੈਣ, ਦਬਣ ਦਬਣ ਵਾਲਾ ਨਹੀਂ। ਭਾਨਾ ਸਿੱਧੂ ਕਦੇ ਨਹੀਂ ਦਬੂਗਾ, ਇਹ ਗੱਲ ਯਾਦ ਰੱਖੋ, ਕਦੇ ਵੀ ਨਹੀਂ ਦਬੂ। ਬਹੁਤ ਹੋ ਰਿਹਾ ਨਜਾਇਜ਼। ਮੈਂ 10 ਕਰੋੜ ਰੁਪਏ ਖਾਤਰ ਨਹੀਂ ਵਿਕ ਸਕਦਾ।
ਕਿੱਥੇ ਲੈ ਕੇ ਜਾ ਰਹੇ ਆ? ਕਿੱਥੇ ਲੈ ਕੇ ਜਾ ਰਹੇ ਆ?
ਨਹੀਂ ਵਿਕਦਾ ਲੋਕੋ ਹੈ, ਇਹ ਨਹੀਂ ਵਿਕਦਾ।
ਭਾਜੀ, ਕਿੱਥੇ ਲੈ ਕੇ ਜਾ ਰਹੇ ਹੋ ਤੁਹਾਨੂੰ? ਜੇਲ੍ਹ ਲੈ ਕੇ ਜਾ ਰਹੇ ਹੋ? ਭਾਜੀ, ਜੇਲ੍ਹ ਲੈ ਕੇ ਜਾ ਰਹੇ ਹੋ? ਕਿੰਨੇ ਕਿੰਨੇ ਟਾਈਮ ਲਈ ਜੇਲ੍ਹ?
ਟੈਨਸ਼ਨ ਨਾ ਮੰਨੀ ਝੋਟਿਆ।
ਲੜਦੇ ਰਵਾਂਗੇ ਲੋਕਾਂ ਲਈ, ਅਸੀਂ ਵੀ ਲੜਾਂਗੇ ਬਾਹਰ। ਠੀਕ ਹੈ ਜੀ।
ਬਾਈ, ਕੀ ਕਹਿਣਾ ਚਾਹੋਗੇ ਜੀ? ਟੈਨਸ਼ਨ ਨਾ ਮੰਨੀ ਝੋਟਿਆ।
ਲੜਦੇ ਰਵਾਂਗੇ ਲੋਕਾਂ ਲਈ, ਅਸੀਂ ਵੀ ਲੜਾਂਗੇ ਬਾਹਰ। ਠੀਕ ਹੈ ਜੀ।
ਬਾਈ, ਕੀ ਕਹਿਣਾ ਚਾਹੋਗੇ ਜੀ?
ਬਾਹਰ ਅੱਗੇ ਮੜਾ ਗੱਲ।
ਚਲੋ ਚਲੋ, ਆ ਜਾਓ ਆ ਜਾ, ਆ ਜਾ।
ਬਾਹਰ ਵੀ।
ਐਵੇਂ ਲੜਦੇ ਰਵਾਂਗੇ ਲੋਕਾਂ ਲਈ, ਲੋਕਾਂ ਲਈ ਲੜਦੇ ਰਵਾਂਗੇ ਕਦੇ ਵੀ, ਸਮਾਜ ਲਈ, ਜੋ ਵੀ ਸਮਾਜ ਦੇ
ਤੁਹਾਡੇ ਤੇ ਆਰੋਪ ਲੱਗੇ, ਤੁਸੀਂ 10,000 ਰੁਪਇਆ ਮੰਗਿਆ।
10,000 ਰੁਪਏ ਖਾਤਰ ਵੀ ਮੈਂ ਲੱਖਾਂ ਰੁਪਏ ਖਾਤਰ ਨਹੀਂ ਮਿਲ ਸਕਦਾ।
ਇਹ ਨਹੀਂ ਵਿਕਦਾ ਝੋਟਾ।
ਸਾਹਿਬ ਦੀ ਮਹਾਰਾਜ ਸੌ।
ਉਹ 10,000 ਨਹੀਂ ਵਿਕਦਾ ਹੈ।
ਕਰੋੜਾਂ ਰੁਪਏ ਖਾਤਰ ਨਹੀਂ।
ਜੇਲ੍ਹ ਭੇਜ ਰਹੇ ਆ ਤੁਹਾਨੂੰ।
ਤਾਂ ਬੜੀਆਂ ਛੋਟੀਆਂ ਗੱਲਾਂ ਨੇ।
ਕਿੱਥੇ ਲੈ ਕੇ ਜਾ ਰਹੇ ਹੋ?
ਜੇਲ੍ਹਾਂ, ਥਾਣੇ ਯਾਰ, ਜਿੰਨੇ ਮਰਜ਼ੀ ਜੋ ਮਰਜ਼ੀ ਦਬਾ ਲੈਣ, ਦਬਣ ਦਬਣ ਵਾਲਾ ਨਹੀਂ। ਭਾਨਾ ਸਿੱਧੂ ਕਦੇ ਨਹੀਂ ਦਬੂਗਾ, ਇਹ ਗੱਲ ਯਾਦ ਰੱਖੋ, ਕਦੇ ਵੀ ਨਹੀਂ ਦਬੂ। ਬਹੁਤ ਹੋ ਰਿਹਾ ਨਜਾਇਜ਼। ਮੈਂ 10 ਕਰੋੜ ਰੁਪਏ ਖਾਤਰ ਨਹੀਂ ਵਿਕ ਸਕਦਾ।
ਕਿੱਥੇ ਲੈ ਕੇ ਜਾ ਰਹੇ ਆ? ਕਿੱਥੇ ਲੈ ਕੇ ਜਾ ਰਹੇ ਆ?
ਨਹੀਂ ਵਿਕਦਾ ਲੋਕੋ ਹੈ, ਇਹ ਨਹੀਂ ਵਿਕਦਾ।
ਭਾਜੀ, ਕਿੱਥੇ ਲੈ ਕੇ ਜਾ ਰਹੇ ਹੋ ਤੁਹਾਨੂੰ? ਜੇਲ੍ਹ ਲੈ ਕੇ ਜਾ ਰਹੇ ਹੋ? ਭਾਜੀ, ਜੇਲ੍ਹ ਲੈ ਕੇ ਜਾ ਰਹੇ ਹੋ? ਕਿੰਨੇ ਕਿੰਨੇ ਟਾਈਮ ਲਈ ਜੇਲ੍ਹ?
ਟੈਨਸ਼ਨ ਨਾ ਮੰਨੀ ਝੋਟਿਆ।
ਲੜਦੇ ਰਵਾਂਗੇ ਲੋਕਾਂ ਲਈ, ਅਸੀਂ ਵੀ ਲੜਾਂਗੇ ਬਾਹਰ। ਠੀਕ ਹੈ ਜੀ।
ਬਾਈ, ਕੀ ਕਹਿਣਾ ਚਾਹੋਗੇ ਜੀ?